ਦਲ ਖਾਲਸਾ ਦੇ ਵਰਕਿੰਗ ਪ੍ਰੈਜ਼ੀਡੈਂਟ Parmjit Singh Mand ਸਾਡੇ ਨਾਲ ਨੇ, ਗੱਲ ਕਰਨੇ ਉਹਨਾਂ ਦੇ ਨਾਲ। ਮੰਡ ਸਾਹਿਬ, ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਕੀ ਇਹਦਾ ਮੁੱਦਾ, ਤੁਸੀਂ ਕੀ ਕਰਨ ਜਾ ਰਹੇ ਹੋ?
ਅੱਜ ਦਲ ਖਾਲਸਾ ਵੱਲੋਂ ਸਿੱਖਾਂ ਦੀ ਜਿੰਨੀ ਰਾਜਨੀਤੀ ਦੇ ਵਿੱਚ ਜੋ ਕੁਝ ਚੱਲ ਰਿਹਾ, ਉਹਦੇ ਬਾਰੇ ਗੱਲ ਕੀਤੀ ਗਈ ਆ, ਜਿਹਦੇ ਵਿੱਚ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਦੇ ਬਾਰੇ ਵੀ ਗੱਲ ਹੋਈ ਆ, ਗੁਰਪਤਵੰਤ ਸਿੰਘ ਪੰਨੂ ਦਾ ਜਿਹੜਾ ਕੇਸ, ਜਿਹੜੇ ਸੰਮਨ ਆਏ ਨੇ ਅਲੱਗ-ਅਲੱਗ ਅਫੀਸ਼ੀਅਲਸ ਨੂੰ, ਉਹਦੇ ਬਾਰੇ ਵੀ ਗੱਲ ਕੀਤੀ ਗਈ ਆ। ਬੀਜੇਪੀ ਦੀ ਨਵੀਂ ਨਵੀਂ ਐਮਪੀ ਚੁਣੀ ਗਈ Kangana Ranaut ਵੱਲੋਂ ਜਿਸ ਤਰੀਕੇ ਦੇ ਨਾਲ ਭੱਦੀ ਸ਼ਬਦਾਵਲੀ ਸਿੱਖਾਂ ਪ੍ਰਤੀ ਵਰਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਤਰੋੜ ਮਰੋੜ ਕੇ ਬਿਆਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਜਾਂ ਸਿੱਖਾਂ ਦੀ ਛਵੀ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ, ਉਹਦੇ ਬਾਰੇ ਗੱਲ ਕੀਤੀ ਗਈ ਆ। ਔਰ ਉਨੱਤੀ ਸਤੰਬਰ ਨੂੰ ਦਲ ਖਾਲਸਾ ਵੱਲੋਂ ਭਾਜੀ ਗਜਿੰਦਰ ਸਿੰਘ ਉਹਨਾਂ ਦਾ ਜਲਾਵਤਨੀ ਦਿਹਾੜਾ ਜਿਹੜਾ ਆ, ਉਹ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਸੈਮੀਨਾਰ ਗੁਰਦਾਸਪੁਰ ਦੇ ਵਿੱਚ ਦਲ ਖਾਲਸਾ ਵੱਲੋਂ ਆਯੋਜਿਤ ਕੀਤਾ ਜਾਏਗਾ। ਸੋ ਉਹ ਪਾਰਟੀ ਪ੍ਰੋਗਰਾਮ ਵੀ ਅੱਜ ਐਲਾਨਿਆ ਗਿਆ।
ਤੁਸੀਂ Kangana ਦੀ ਰਣੌਤ ਦੀ ਗੱਲ ਕੀਤੀ ਹੈ, Kangana Ranaut ਦੀ ਬਿਆਨਬਾਜ਼ੀ ਹੈ ਥੋੜ੍ਹੇ ਦਿਨ ਪਹਿਲੇ ਆਈ ਹੈ, ਉਸ ਬਿਆਨਬਾਜ਼ੀ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਕੋਈ ਨਵੀਂ ਨਹੀਂ ਗੀ ਇਹਦੇ ਵੱਲੋਂ। ਜਦੋਂ ਇਹ ਬੀਜੇਪੀ 'ਚ ਨਹੀਂ ਵੀ ਗਈ, ਉਦੋਂ ਵੀ ਇਹਦਾ ਇਹੋ ਹੀ ਹਾਲ, ਚਾਹੇ ਇਹਨੇ ਕਿਸਾਨਾਂ ਬਾਰੇ ਬੋਲਿਆ, ਚਾਹੇ ਇਹਨੇ ਥਾਂ ਥਾਂ 'ਤੇ ਸਿੱਖਾਂ ਬਾਰੇ ਬੋਲਿਆ, ਔਰ ਹੁਣ ਖਾਸ ਤੌਰ 'ਤੇ ਸੰਤ ਜਰਨੈਲ ਸਿੰਘ ਨੂੰ ਟਾਰਗੇਟ ਕੀਤਾ ਗਿਆ ਵੀ ਉਹਦੇ ਹੱਥ ਦੇ ਵਿੱਚ ਸੰਤਾਲੀ ਲੈ ਕੇ ਕਿਹੜਾ ਸੰਤ ਹੁੰਦਾ। ਸੋ ਇਹ ਇੱਕ ਬੇਸਮਝੀ ਵਾਲੀਆਂ ਗੱਲਾਂ ਨੇ, ਪਰ ਜਿਹੜੀ ਚੀਜ਼ ਸਾਨੂੰ ਸਮਝਣ ਵਾਲੀ ਹੈ ਜਾਂ ਖਾਸ ਤੌਰ 'ਤੇ ਅਸੀਂ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਹਾਂ, ਉਹ ਭਾਜਪਾ ਦੇ ਲੋਕਾਂ ਨੂੰ ਆ ਵੀ ਤੁਸੀਂ ਜੇ ਇਸ ਇਹ ਕੁਝ ਕਰਨਾ ਹੀ ਆ, ਹਾਲਾਂਕਿ ਬਹੁਤ ਸਾਰੇ ਭਾਜਪਾ ਦੇ ਆਗੂ ਟੋਕ ਵੀ ਚੁੱਕੇ ਨੇ ਕਿ ਤੂੰ ਇਹ ਇਸ ਤਰ੍ਹਾਂ ਦੇ ਬਿਆਨ ਨਾ ਦੇ, ਪਰ ਫਿਰ ਵੀ ਜੇ ਤੁਹਾਡੀ ਐਡੀ ਬੇਲਗਾਮ ਘੋੜੀ ਉਹ ਹੈਗੀ ਆ ਕਿ ਹੁਣ ਤੁਹਾਡੇ ਕੋਲ ਨਹੀਂ ਕਾਬੂ ਹੁੰਦੀ, ਜਾਂ ਤੇ ਉਹਨੂੰ ਕਿਸੇ ਪਾਸੇ ਕਰੋ, ਜੇ ਨਹੀਂ ਤੁਸੀਂ ਪਾਸੇ ਕਰਨੀ ਤੇ ਫਿਰ ਇੱਕ ਔਰਤ ਦੇ ਪਿੱਛੇ ਲੁੱਕ ਕੇ ਲੜਨਾ ਬੰਦ ਕਰੋ, ਕੋਈ ਮਰਦ ਸਾਹਮਣੇ ਕਰੋ ਜਿਹੜਾ ਇਹੋ ਜਿਹੀ ਬਿਆਨਬਾਜ਼ੀ ਕਰੇ, ਤੇ ਫਿਰ ਸਿੱਖ ਆਪਣੇ ਹਿਸਾਬ ਨਾਲ ਜਵਾਬ ਦੇ ਲੈਣਗੇ। ਸੋ ਇਹ ਮੈਂ ਸਮਝਦਾ ਕਿ ਇੱਕ ਤਰੀਕੇ ਨਾਲ ਉਕਸਾਇਆ ਜਾ ਰਿਹਾ ਕਿ ਕਿਤੇ ਕੋਈ ਸਿੱਖ, ਜਿਵੇਂ ਇੱਕ ਬੀਬੀ ਨੇ ਇਹਨੂੰ ਜਵਾਬ ਦੇ ਦਿੱਤਾ ਥੋੜ੍ਹਾ ਜਿਹਾ ਏਅਰਪੋਰਟ 'ਤੇ, ਤੇ ਫਿਰ ਹਾਲ ਦੁਹਾਈ ਚੁੱਕ ਲਈ। ਸ਼ਾਇਦ ਕਿਸੇ ਦਿਨ ਫਿਰ ਕੋਈ ਜਜ਼ਬਾਤੀ ਜਾਂ ਅੱਕਿਆ ਹੋਇਆ ਸਿੱਖ ਇਹਦੇ ਬਿਆਨਾਂ ਤੋਂ ਤੰਗ ਆ ਕੇ ਜੇ ਉਹਨੇ ਕੋਈ ਜਵਾਬ ਕੋਈ ਕਾਰਵਾਈ ਕਰਤੀ, ਫਿਰ ਇੰਡੀਆ 'ਚ ਹਾਲ ਦੁਹਾਈ ਪਾਉਣਗੇ, ਰੌਲਾ ਪਾਉਣਗੇ ਜੀ ਬੀਬੀ ਨੂੰ ਆਹ ਕਰਦਾ, ਬੀਬੀ ਦਾ ਹੋ ਗਿਆ। ਸੋ ਇਹ ਕੰਮ ਇਹਨੂੰ ਬੰਦ ਕਰਨੇ ਚਾਹੀਦੇ ਆ। ਸੋ ਜਿੰਨਾ ਕੁ ਬੋਲਣਾ ਆ, ਉਹ ਬੜਾ ਤੋਲ ਕੇ ਬੋਲਣਾ ਚਾਹੀਦਾ।
Kangana Ranaut ਦੀ ਪਿਕਚਰ ਹੈ, ਐਮਰਜੈਂਸੀ ਆ ਰਹੀ ਹੈ ਇੱਥੇ, ਉਸ ਹਜੇ ਉਹਨੂੰ ਰਿਲੀਜ਼ ਨਹੀਂ ਹੋ ਰਹੀ, ਉਹਨੂੰ ਤਰੀਕ ਨਹੀਂ ਦਿੱਤੀ ਜਾ ਰਹੀ। ਕਿਆ ਤੁਸੀਂ ਇਹਨੂੰ ਸਮਝਦੇ ਹੋ ਕਿ ਉਸ ਕਾਰਨ ਫਰਸਟ੍ਰੇਟਡ ਹੋਈ ਹੈ ਜਾਂ ਉਹਦਾ ਨਤੀਜਾ ਹੈ ਉਹ ਕਿ ਉਹਦੇ ਵੱਲ ਲੋਕਾਂ ਦਾ ਧਿਆਨ ਦਿਵਾਇਆ ਜਾ ਸਕੇ ਉਸ ਪਿਕਚਰ ਵੱਲ ਇਹੋ ਜਿਹੇ ਬਿਆਨਬਾਜ਼ੀ ਦੇ?
ਨਹੀਂ, ਮੈਂ ਸਮਝਦਾ ਇਹਦਾ ਸੁਭਾਅ ਹੀ ਇਹ ਬਣ ਗਿਆ ਹੈ, ਔਰ ਖਾਸ ਤੌਰ 'ਤੇ ਪੋਲੀਟੀਕਲ ਪਾਰਟੀਆਂ ਨੂੰ ਸਮਝਣਾ ਚਾਹੀਦਾ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਿਸ ਬੰਦੇ ਦਾ ਤੁਹਾਨੂੰ ਪੁਰਾਣਾ ਇਤਿਹਾਸ ਪਤਾ ਹੋਵੇ, ਉਹਦਾ ਸਟੇਟ ਆਫ ਮਾਈਂਡ ਪਤਾ ਹੋਵੇ, ਕਿੰਨੀ ਕੁ ਬੈਲੈਂਸ ਹੈਗਾ ਉਹਦਾ ਮਾਈਂਡ, ਕਿੰਨਾ ਕੁ ਨਹੀਂ ਹੈ, ਕੀ ਕਰਦੀ ਹੈ, ਕਿਵੇਂ ਨਹੀਂ, ਉਹਨੂੰ ਤੁਸੀਂ ਸਿੱਧਾ ਐਮਪੀ ਦੀ ਪੋਸਟ ਚੁੱਕ ਕੇ ਆਪਣੇ ਪਾਰਲੀਮੈਂਟ ਦੇ ਵਿੱਚ ਲੈ ਕੇ, ਸੋ ਤੁਸੀਂ ਜਲੂਸ ਕੱਢ ਰਹੇ ਹੋ ਆਪਣੀ ਡੈਮੋਕ੍ਰੇਸੀ ਦਾ ਵੀ ਇਹ ਨੇ ਸਾਡੇ ਐਮਪੀ ਜਾਂ ਇਹ ਨੇ ਲੋਕਾਂ ਦੇ ਪ੍ਰਤੀਨਿਧ। ਸੋ ਉਹ ਸੋਚਣਾ ਚਾਹੀਦਾ, ਇਹੋ ਜਿਹੀਆਂ ਪਾਰਟੀ ਨੂੰ ਆਪ ਹੀ ਸੋਚਣਾ ਚਾਹੀਦਾ ਫਿਲਮ ਦੇ ਵਿੱਚ ਕੀ ਪੇਸ਼ ਕਰਦੇ, ਕੀ ਨਹੀਂ ਪੇਸ਼ ਕਰਦੇ, ਅਗਾਂਹ ਜਾ ਕੇ ਪਤਾ ਲੱਗੇਗਾ। ਸੋ ਟ੍ਰੇਲਰ ਤੋਂ ਉਹਨਾਂ ਨੇ ਸਿੱਖਾਂ ਨੂੰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਸੋ ਉਹਦਾ ਵਿਰੋਧ ਹੋਇਆ, ਸੋ ਉਹ ਜਾਰੀ ਆ।
ਦੇਖੋ, ਐਮਰਜੈਂਸੀ ਤਾਂ ਖੈਰ ਸੱਤਰ ਦੇ ਵਿੱਚ, ਜ਼ਿਲ੍ਹਾ ਸੱਤਰ ਅੱਸੀ ਦੇ ਵਿੱਚ ਲੱਗੀ ਹੈ, ਪਰ ਚੁਰਾਸੀ ਦੇ ਵਿੱਚ ਜਾ ਕੇ ਭਿੰਡਰਾਂਵਾਲੇ ਦਾ ਐਪੀਸੋਡ ਹੋਇਆ ਹੈ, ਉਹਨੂੰ ਨਾਲ ਕਿਉਂ ਜੋੜਿਆ ਜਾ ਰਿਹਾ, ਉਹਨਾਂ ਨੂੰ ਕਿਉਂ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖੋ, ਇੱਕ ਤਾਂ ਹੈਗੀ ਹੈ ਕਿ ਸਿੱਖਾਂ ਦੀ ਗਲਤ ਪੇਸ਼ਕਾਰੀ ਕਰਨੀ ਹੋਵੇ, ਉਹਦੇ ਕਰਕੇ ਹੋ ਸਕਦਾ। ਦੂਜਾ ਜਿਹੜਾ ਉਹਨਾਂ ਦਾ ਵਰਸ਼ਨ ਹੈ ਉਹ ਇਹ ਆ ਕਿ ਉਹ ਇੰਦਰਾ ਗਾਂਧੀ ਦੀ ਡੈਥ ਤੱਕ ਇਹ ਸਟੋਰੀ ਲੈ ਕੇ ਜਾਣਾ ਚਾਹੁੰਦੇ। ਸੋ ਕੀ ਆ ਇਹ ਤੇ ਉਹਨਾਂ ਦੇ ਦਿਲ ਦੀ ਗੱਲ ਉਹ ਹੀ ਜਾਣਦੇ ਆ, ਬਟ ਜੋ ਸਾਡੇ ਸਾਹਮਣੇ ਗੱਲਾਂ ਆ ਰਹੀਆਂ ਉਹ ਸਾਡੇ ਸਾਹਮਣੇ। ਸੋ ਜਿਹੜੀ ਚੀਜ਼ ਦਾ ਵਿਰੋਧ ਆ, ਵਿਰੋਧ ਹੋ ਰਿਹਾ, ਜਿਹੜੀ ਚੀਜ਼ ਦਾ ਨਹੀਂ ਹੈ, ਨਹੀਂ ਹੈ।
ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਨ ਦੌਰੇ ਤੇ ਨੇ, ਉਹਦੇ ਉੱਤੇ ਇੱਕ ਸਿੱਖ ਰਾਜਨੀਤੀ ਵੀ ਬੜੀ ਗਰਮਾਈ ਹੋਈ ਹੈ ਕਿ ਸਿੱਖ ਉੱਥੇ ਪ੍ਰੋਟੈਸਟ ਵੀ ਕਰ ਰਹੇ ਨੇ, ਉਹਦੇ ਤੇ ਕੀ ਕਹਿ ਰਹੇ ਹੋ ਤੁਸੀਂ?
ਬਿਲਕੁਲ ਪ੍ਰੋਟੈਸਟ ਵੀ ਹੋ ਰਿਹਾ ਔਰ ਪਿਛਲੇ ਦਿਨੀ ਜਿਹੜੇ ਉੱਥੇ ਦੇ ਸਿੱਖ ਨੁਮਾਇੰਦੇ ਆ ਉਹ ਯੂ ਐਸ ਅਫੀਸ਼ੀਅਲਸ ਨੂੰ ਮਿਲੇ ਵੀ ਆ ਔਰ ਰਿਊਟਰਸ ਦੀ ਖਬਰ ਆ ਵੀ ਉਹਨਾਂ ਨੇ ਇਹ ਅਸ਼ੋਰ ਕੀਤਾ ਆ ਕਿ ਇਹ ਸਾਰਾ ਮਸਲਾ ਜਿੰਨਾ ਵੀ ਸਿੱਖ ਪੋਲਿਟਿਕਸ ਦਾ ਹੈਗਾ, ਜਿਸ ਤਰੀਕੇ ਦੇ ਨਾਲ ਉੱਥੇ ਸਾਡੀ ਟਰਾਂਸਨੈਸ਼ਨਲ ਕਿਲਿੰਗਸ ਹੋਈਆਂ ਵਾ, ਸਾਨੂੰ ਉੱਥੇ ਕਤਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਆ, ਉਹ ਬਾਈਡਨ ਤੇ ਮੋਦੀ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਜਾਏਗਾ। ਸੋ ਇਹ ਅਸ਼ੋਰ ਕੀਤਾ। ਸੋ ਪੂਰੀ ਦੀ ਪੂਰੀ ਜਿਹੜੀ ਚੀਜ਼ ਹੈ, ਤੁਸੀਂ ਵੇਖੋ ਇਸ ਟਾਈਮ ਸਿੱਖ ਪੋਲਿਟਿਕਸ ਦੇ ਆਲੇ ਦੁਆਲੇ ਘੁੰਮਦੀ ਪਈ ਹੈ, ਚਾਹੇ ਅਮਰੀਕਾ ਹੋਵੇ, ਕੈਨੇਡਾ ਹੋਵੇ ਤੇ ਇੰਡੀਆ ਹੋਵੇ ਤੇ ਯੂਕੇ ਹੋਵੇ। ਇਹ ਖਾਸ ਤੌਰ ਤੇ ਜਿਹੜੇ ਚਾਰ ਹਿੱਸੇ ਨੇ ਇਹਨਾਂ ਦੇ ਵਿੱਚ ਜੇ ਕੋਈ ਇਸ ਟਾਈਮ ਸਭ ਤੋਂ ਜ਼ਿਆਦਾ ਚਰਚਿਤ ਵਿਸ਼ਾ ਹੈ ਤੇ ਉਹ ਖਾਲਿਸਤਾਨ ਹੈ ਜਾਂ ਖਾਲਿਸ ਸਿੱਖ ਐਕਟਿਵਿਸਟ ਨੇ। ਸੋ ਇੱਕ ਪੁਆਇੰਟ ਤੇ ਇਹ ਆ ਕਿ ਸਿੱਖ ਐਕਟਿਵਿਜ਼ਮ ਮਰਿਆ ਨਹੀਂਗਾ ਔਰ ਇਹ ਸਾਡੀ ਡਿਪਲੋਮੈਸੀ ਦੀ ਜਿੱਤ ਆ ਕਿ ਦੋ ਸਟੇਟਸ ਦੇ ਹੈੱਡ ਬੈਠ ਕੇ ਉੱਥੇ ਸਿੱਖਾਂ ਦੇ ਬਾਰੇ ਗੱਲ ਕਰਨ, ਇਹ ਸਾਡੀ ਕਾਮਯਾਬੀ ਆ। ਔਰ ਇੰਡੀਅਨ ਡਿਪਲੋਮੈਸੀ ਦਾ ਫੇਲੀਅਰ ਆ ਕਿ ਉਹਨਾਂ ਨੂੰ ਉਹਨਾਂ ਦੇ ਅਫੀਸ਼ੀਅਲਸ ਨੂੰ ਸੰਮਨ ਤੱਕ ਪਹੁੰਚ ਗਏ।
ਮੰਡ ਸਾਹਿਬ, ਲਾਸਟ ਸਵਾਲ ਹੈ, ਇੱਕ ਵਾਰੀ ਕਲੀਅਰ ਕਰ ਦਿਓ ਕਿ ਤੁਸੀਂ ਇੱਕ ਜਿਹੜਾ ਗੁਰਦਾਸਪੁਰ ਸਮਾਗਮ ਸੈਮੀਨਾਰ ਉਲੀਕਣ ਜਾ ਰਹੇ ਹੋ, ਉਹ ਕਿਹੜੀ ਤਰੀਕ ਨੂੰ ਹੈ ਤੇ ਕੌਣ ਕੌਣ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹਨੂੰ ਕਿਹਨੂੰ ਅਪੀਲ ਕਰੋਗੇ ਕਿ ਤੁਸੀਂ ਉੱਥੇ ਉਹ ਸ਼ਾਮਿਲ ਹੋਵੋ?
ਉਹ ਉਨੱਤੀ ਸਤੰਬਰ ਨੂੰ, ਜਿਸ ਦਿਨ ਸਰਦਾਰ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀ ਇੱਕ ਲੰਮੀ ਉਡਾਰੀ ਮਾਰ ਕੇ ਇਸ ਧਰਤੀ ਤੋਂ ਚਲੇ ਗਏ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਸ਼ਹੀਦ ਸੰਘਰਸ਼ ਅਤੇ ਆਜ਼ਾਦੀ ਦਾ ਰਾਹ ਵਿਸ਼ੇ ਦੇ ਉੱਤੇ ਸੈਮੀਨਾਰ ਗੁਰਦਾਸਪੁਰ ਦੇ ਵਿੱਚ ਕਰਾਂਗੇ, ਜਿਹੜਾ ਕਿ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਏਗਾ, ਜਿਹਦੇ ਵਿੱਚ ਅਲੱਗ-ਅਲੱਗ ਬੁਲਾਰੇ ਜਿਹੜੇ ਨੇ ਉਹ ਆਪਣੇ ਇਸ ਵਿਸ਼ੇ ਦੇ ਉੱਤੇ ਬਿਆਨ, ਆਪਣਾ ਨਜ਼ਰੀਆ ਜਿਹੜਾ ਉਹ ਰੱਖਣਗੇ ਔਰ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਆਜ਼ਾਦ ਕਰਵਾਇਆ ਜਾ ਸਕਦਾ, ਉਹਦਾ ਰਾਹ ਜਿਹੜਾ ਕਿਸ ਤਰੀਕੇ ਨਾਲ ਤਰਾਸ਼ਿਆ ਜਾ ਸਕਦਾ। ਸੋ ਸਾਰੀਆਂ ਗੱਲਾਂ ਉਹਦੇ 'ਚ ਕੀਤੀਆਂ ਜਾਣਗੀਆਂ ਔਰ ਗੁਰਦਾਸਪੁਰ ਦੇ ਵਿੱਚ ਮੋਹਨ ਵਿਲਾ ਦੇ ਵਿੱਚ ਇਹ ਸੈਮੀਨਾਰ ਜਿਹੜਾ ਆ ਉਹ ਕੀਤਾ ਜਾਏਗਾ।
ਸ਼ੁਕਰੀਆ ਜੀ। ਸੋ ਦਲ ਖਾਲਸਾ ਦੇ ਐਕਟਿੰਗ ਪ੍ਰੈਜ਼ੀਡੈਂਟ ਨੇ Parmjit Singh Mand, ਜਿਨ੍ਹਾਂ ਨੇ ਦਲ ਖਾਲਸਾ ਦੀ ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਸੀਗੀ, ਜਿਹਦੇ ਵਿੱਚ ਉਨੱਤੀ ਸਤੰਬਰ ਨੂੰ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਗੁਰਦਾਸਪੁਰ ਦੇ ਵਿੱਚ। ਉਹ ਉਸ ਸ਼ਖਸ ਦੇ ਸੰਬੰਧ ਵਿੱਚ ਕਰਵਾਇਆ ਜਾ ਰਿਹਾ ਹੈ। ਗਜਿੰਦਰ ਸਿੰਘ ਜਿਹੜੇ ਦਲ ਖਾਲਸਾ ਦੇ ਜਿਹੜੇ ਜ਼ਿਲ੍ਹਾ ਵਤਨੀ ਹੋਏ ਸੀ ਜਿਸ ਦਿਨ, ਉਸ ਦਿਨ ਦੇ ਉੱਤੇ ਇਹ ਸੈਮੀਨਾਰ ਹੈ, ਗੁਰਦਾਸਪੁਰ ਦੇ ਵਿੱਚ ਕਰਾਇਆ ਜਾਏਗਾ। ਉਸ ਦੇ ਵਿੱਚ ਆਪਣਾ ਏਜੰਡਾ ਰੱਖਿਆ ਜਾਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।